ਆਹ ਜਿਹੜਾ ਬਾਡੀ ਬਿਲਡਰ ਮੁੰਡਾ ਨਾ ਜੀ, ਇਹ ਇੱਥੇ ਚਾਹ ਬਣਾਉਂਦਾ ਹੈ। ਤੇ ਚਾਹ ਕਿਹੋ ਜਿਹੀ ਬਣਾਉਂਦਾ ਹੈ? ਚਾਹ ਬਣਾਉਂਦਾ ਜੀ ਬਿਲਕੁਲ ਬੇਕਾਰ ਚਾਹ। ਆਹ ਤੁਸੀਂ ਵੇਖ ਸਕਦੇ ਹੋ। ਸੋ ਦੋਸਤੋ, ਚਾਹ ਬੇਕਾਰ ਨਹੀਂ, ਇਸ ਦੀ ਸ਼ਾਪ ਦਾ ਨਾਂ ਹੀ ਆ ਬੇਕਾਰ ਚਾਹ। ਸੋ ਨਾਂ ਇਸ ਨੇ ਬੜਾ ਸੋਹਣਾ ਰੱਖਿਆ, ਪਰ ਜਿਹੋ ਜਿਹਾ ਨਾਂ, ਚਾਹ ਇਸ ਦੇ ਬਿਲਕੁਲ ਉਲਟ ਹੈ। ਬੜੀ ਸਵਾਦ ਚਾਹ ਬਣਾਉਂਦਾ ਹੈ। ਸੋ ਦੋਸਤੋ, ਅੱਜ ਦਾ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਹੜੇ ਕਹਿੰਦੇ ਇੱਥੇ ਸਾਨੂੰ ਕੋਈ ਕੰਮ ਹੀ ਨਹੀਂ ਮਿਲਦਾ। ਤਾਂ ਆਹ ਮੁੰਡੇ ਨੇ ਇੱਕ ਉਦਾਹਰਨ ਉਹਨਾਂ ਲਈ ਬਣਾ ਦਿੱਤੀ ਹੈ ਕਿ ਬਾਡੀ ਬਿਲਡਿੰਗ ਵੀ ਕਰਦਾ ਹੈ ਤੇ ਨਾਲ ਨਾਲ ਕੰਮ ਵੀ ਕਰਦਾ ਹੈ। ਤਾਂ ਆਪਾਂ ਇਹਦੇ ਕੋਲੇ ਰੁਕੇ ਸੀ ਚਾਹ ਪੀਣ। ਸੋ ਤੁਹਾਨੂੰ ਦੱਸਦੇ ਹਾਂ ਸਾਰਾ ਕੁਛ ਕਿ ਇਹ ਕਿੱਥੇ ਇਸਨੇ ਆਪਣਾ ਜਿਹੜਾ ਕਾਰਟ ਲਾਇਆ ਤੇ ਕੀ ਕੁਛ ਕਰਦਾ ਹੈ। ਸੋ ਦੋਸਤੋ, ਕਾਫੀ ਚੀਜ਼ਾਂ ਇਹਦੇ ਕੋਲੇ ਤੁਹਾਨੂੰ ਖਾਣ ਪੀਣ ਲਈ ਮਿਲ ਜਾਂਦੀਆਂ। ਜੇ ਕਦੇ ਇੱਧਰ ਆਓ, ਜਦੋਂ ਹੀ ਆਪਾਂ ਸ਼ੇਰੋਂ ਵਾਲਾ ਅੰਮ੍ਰਿਤਸਰ ਨੂੰ ਜਾਂਦੇ ਹੋਏ ਟੋਲ ਟੱਪਦੇ ਹਾਂ, ਸ਼ੇਰੋਂ ਵਾਲਾ ਟੋਲ ਟੱਪਣ ਸਾਰ ਹੀ ਖੱਬੇ ਹੱਥ ਇਸ ਦਾ ਆਹ ਕਾਰਟ ਲੱਗਿਆ ਹੋਇਆ। ਇੱਥੇ ਗੰਨੇ ਦਾ ਜੂਸ, ਸ਼ੇਕ ਤੇ ਬਹੁਤ ਸਾਰੀਆਂ ਚੀਜ਼ਾਂ ਵੇਚਦਾ ਹੈ। ਆਹ ਦੇਖੋ, ਇਹਦੀ ਜਿਹੜਾ ਕਾਰਟ ਲੱਗਿਆ ਹੋਇਆ ਤਾਂ ਬੇਕਾਰ ਚਾਹ ਦਾ ਨਾਂ ਪੜ੍ਹ ਕੇ ਬੰਦਾ ਇੱਥੇ ਰੁਕ ਜਾਂਦਾ। ਤੇ ਆਹ ਇਸਨੇ ਆਪਣੀਆਂ ਫੋਟੋਆਂ ਲਾਈਆਂ ਹੋਈਆਂ ਵਰਕਆਊਟ ਦੀਆਂ ਤੇ ਕਹਿੰਦਾ ਪਿਛਲੇ 4 ਸਾਲਾਂ ਤੋਂ ਮੈਂ ਬਾਡੀ ਬਿਲਡਿੰਗ ਕਰ ਰਿਹਾ, ਵਰਕਆਊਟ ਕਰ ਰਿਹਾ।